ਬੋਲਣਾ ਕੀ, ਇੰਨਾ ਨਹਾਉਣ ਵਾਸਤੇ ਪਾਣੀ ਆ, ਵੇਖੋ ਕੀ ਕੰਡੀਸ਼ਨ ਬਣੀ ਹੋਈ ਹੈ ਭਰਾ। ਮਜਨੂੰ ਬਣੇ ਹੋਏ ਆ, ਨਾ ਸਵੇਰ ਦਾ ਨਹਾਉਣ ਨੂੰ ਪਾਣੀ ਹੈਗਾ, ਨਾ ਪੀਣ ਨੂੰ ਪਾਣੀ ਹੈਗਾ ਤੇ ਗਟਰਾਂ ਦਾ ਪਾਣੀ ਸੁੱਕਦਾ ਨਹੀਂ, ਟੂਟੀਆਂ ਦੇ ਵਿੱਚ ਪਾਣੀ ਆਉਂਦਾ ਨਹੀਂ। ਜਨਾਨੀਆਂ ਰੋਣ ਡਈਆਂ, ਬੱਚੇ ਰੋਣ ਡਏ ਨੇ, ਕੀ ਕਰੀਏ ਦੱਸੋ।
10 ਦਿਨ ਹੋ ਗਏ ਆ, ਆਪਾਂ ਸੰਤੋਖਸਰ ਵਿੱਚ ਨਾ ਜਾਂਦੇ ਆ। ਹਾਂ, ਤੇ ਸਾਡੇ ਘਰ ਵਿੱਚ ਇੰਨਾ ਗੰਦਾ ਪਾਣੀ ਆਉਂਦਾ ਹੈਗਾ ਵਾ ਕਿ ਆਪਾਂ ਕਿੰਨੇ ਦਿਨ ਹੋ ਗਏ ਆਪਾਂ ਡਾਕਟਰ ਕੋਲ ਜਾਂਦੇ ਆ। ਹਾਂ, ਤੇ ਗਟਰਾਂ ਵਿੱਚੋਂ ਸੀਵਰੇਜ ਵਾਲਾ ਪਾਣੀ ਆਉਂਦਾ, ਟੂਟੀਆਂ ਵਿੱਚ ਸਾਰੇ ਪਾਸੇ ਗੰਦਾ ਪਾਣੀ ਆਉਂਦਾ, ਆਪਾਂ ਬਿਮਾਰ ਹੁੰਦੇ ਆ।
ਨਾ ਤੇ ਪਾਣੀ ਆ ਰਿਹਾ, 10 ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ। ਅਸੀਂ ਆਪਣੇ ਬੱਚੇ ਵੀ ਘਰੋਂ ਕੱਢੇ ਆ। ਸਾਡੇ ਬੰਦੇ ਪਾਣੀ ਮੰਗਦੇ, ਅਸੀਂ ਪਾਣੀ ਕਿੱਥੋਂ ਦਈਏ? ਬਾਹਰੋਂ ਖੱਬੇ ਦੱਬੇ ਉਹਨਾਂ ਨੇ ਆਣਾ, ਕਿੱਥੋਂ ਦਈਏ ਪਾਣੀ? ਹੁਣ ਵੀ ਕਹਿੰਦੇ ਮੈਨੂੰ ਪਾਣੀ ਦਿਓ ਤੇ ਪਾਣੀ ਕਿੱਥੋਂ ਦੇ? ਘਰ ਪਾਣੀ ਹੋਏਗਾ ਤੇ ਦੇਵਾਂਗੇ ਨਾ।
ਸਾਡੇ ਉੱਥੇ ਕੁਝ ਘਰ ਇਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ। ਸਾਨੂੰ ਪਾਣੀ ਦੀ ਇੰਨੀ ਕੁ ਤਿੱਲਕ ਆਈ ਹੋਈ ਆ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਹੱਦ ਤੋਂ ਵੱਧ ਅਸੀਂ ਔਖੇ ਹੈਗੇ ਆ। ਇਹ ਹਰ ਗਰਮੀ ਹੁੰਦਾ ਜੇ। ਆਪਾਂ ਐਸਡੀਓ ਤੋਂ ਲੈ ਕੇ, ਛੋਟੇ ਤੋਂ ਲੈ ਕੇ ਵੱਡੇ ਤੱਕ ਜਾਂਦੇ ਆ, ਸਾਨੂੰ ਉਹ ਕਹਿ ਦਿੰਦੇ ਨੇ ਚਲ ਜਾਓ ਭੈਣ ਜੀ, ਘੜੀ ਨੂੰ ਪਾਣੀ ਆ ਜਾਊਗਾ, ਵੇਲੇ ਨੂੰ ਆ ਜਾਊਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੁੰਦੀ।
ਮੇਰਾ ਨਾਂ ਜੀ ਸਤਨਾਮ ਸਿੰਘ ਭਾਟੀਆ ਜੀ, ਮੈਂ ਗਲੀ ਰਾਈਆਂ ਤੋਂ ਹੈਗਾ ਵਾਂ ਜੀ, ਬਾਜ਼ਾਰ ਬੱਕਰਵਾਨਾ ਮਹਾਂ ਸਿੰਘ ਗੇਟ। ਅੱਜ 5 ਦਿਨ ਤੋਂ ਬਿਲਕੁਲ ਸਰਕਾਰੀ ਪਾਣੀ ਕੋਈ ਨਹੀਂ ਆ ਰਿਹਾ ਜੀ। ਲੋਕੀ ਹਾਹਾਕਾਰ ਮਚਾ ਰਹੇ ਨੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਪਈ ਬਿਲਕੁਲ। ਇਹ ਸਿਰਫ ਆਉਂਦੇ ਨੇ, ਲਾਲੀਪੱਪ ਦੇ ਜਾਂਦੇ ਨੇ ਜੀ, ਬਸ ਜੀ ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ, ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ। ਅੱਜ 5 ਦਿਨਾਂ ਵਿੱਚ ਕੋਈ ਬੰਦਾ ਨਹੀਂ ਆਇਆ ਜਿਹਨੇ ਆ ਕੇ ਪਾਣੀ ਦਾ ਮਸਲਾ ਹੱਲ ਕੀਤਾ ਹੋਵੇ। ਆ ਤੁਹਾਡੇ ਸਾਹਮਣੇ ਵੇਖ ਲਓ ਜਨਾਨੀਆਂ ਦਾ ਇਕੱਠ, ਕਿਹਦਾ ਜੀ ਕਰਦਾ ਘਰ ਛੋਟੇ ਬੱਚੇ ਵੇਖ ਕੇ ਛੱਡ।
ਤੁਸੀਂ ਕਿਤੇ ਗਏ ਜੇ, ਕੰਪਲੇਨ ਕੀਤੀ ਹੈ ਕਿਸੇ ਅਫਸਰ ਨੂੰ?
ਕੰਪਲੇਂਟ ਮਹਾਰਾਜ ਇਹੀ, ਹਾਂਜੀ, ਡਾਕਟਰ ਅਜੇ ਗੁਪਤਾ ਨੂੰ ਕੰਪਲੇਂਟ ਕੀਤੀ ਜੀ।
ਕੀ ਆਸ਼ਵਾਸਨ ਦਿੱਤਾ ਹੈਗਾ?
ਉਹਨਾਂ ਆਸ਼ਵਾਸਨ ਦਿੱਤਾ, ਉਹਨਾਂ 4 ਦਿਨ ਪਹਿਲੇ ਬੰਦੇ ਭੇਜੇ ਸਨ ਪਤਾ ਕਰਨ ਵਾਸਤੇ, ਕਹਿੰਦੇ ਮੋਟਰ ਚਲਾਓ ਪਾਣੀ ਆਂਦਾ ਵਾ। ਅਸੀਂ ਕਿਹਾ ਨਹੀਂ ਆਂਦਾ ਜੀ। ਕਹਿੰਦੇ ਜੀ ਸਵੇਰੇ ਮਸਲਾ ਹੱਲ ਹੋ ਜਾਏਗਾ ਜੀ। ਅੱਜ 3 ਦਿਨ ਹੋ ਗਏ ਨੇ, ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਕਿੱਦਾਂ ਗੁਜ਼ਾਰਾ ਕਿੱਦਾਂ ਹੋ ਰਿਹਾ ਤੁਸੀਂ ਕਹਿ ਰਹੇ ਹੋ?
ਗੁਜ਼ਾਰਾ ਮਹਾਰਾਜ ਹੋ ਰਿਹਾ ਵਾ। ਮੇਰੇ ਰਿਸ਼ਤੇਦਾਰ ਭੈਣ ਭਰਾ ਸੁਲਤਾਨਵਿੰਡ ਰੋਡ ਤੇ ਹੈਗੇ ਸੀ, ਉੱਥੇ ਜਾਈਦਾ ਵਾ ਜੀ। ਇਸੇ ਤਰ੍ਹਾਂ ਇਹਨਾਂ ਦੇ ਵੀ ਕੋਈ ਸੰਤੋਖਸਰ ਜਾ ਰਿਹਾ, ਕੋਈ ਦਰਬਾਰ ਸਾਹਿਬ ਜਾ ਰਿਹਾ ਵਾ, ਕੋਈ ਵਿਵੇਕਸਰ ਜਾ ਰਿਹਾ ਵਾ। ਸਰਕਾਰ ਨੂੰ ਰੋਣ ਡੇ ਨੇ, ਦੋ ਦੋ ਹੱਥੀ ਪਿੱਟਣ ਡੇ ਨੇ।
ਲੋਕਾਂ ਨੇ ਨਵੀਂ ਸਰਕਾਰ ਚੁਣੀ ਸੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ?
ਬਹੁਤ ਬਦਲਾਵ ਆ ਗਿਆ ਜੀ, ਬਹੁਤ ਬਦਲਾਅ। ਗਟਰਾਂ ਦੇ ਵਿੱਚੋਂ ਪਾਣੀ ਮੁੱਕਦਾ ਨਹੀਂ, ਟੂਟੀਆਂ 'ਚ ਪਾਣੀ ਆਉਂਦਾ ਨਹੀਂ। ਇਹਦੇ ਨਾਲੋਂ ਵੱਡਾ ਬਦਲਾਵ ਹੋਰ ਕੀ ਹੋਏਗਾ ਜੀ?
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਮਸਲਾ ਹੱਲ ਇਹੋ ਹੀ ਹੈਗਾ, ਉਹ ਸ਼ਰਮ ਦੇ ਮਾਰੇ ਕੋਈ ਵੋਟਾਂ ਮੰਗਣ ਨਹੀਂ ਆਂਦੀ ਕੋਈ ਵੀ ਪਾਰਟੀ ਇੱਥੇ। ਇਹ ਚਾਰ ਕੈਂਡੀਡੇਟ ਖਲੋਤੇ ਨੇ ਨਾ ਅਲੱਗ-ਅਲੱਗ ਪਾਰਟੀਆਂ ਦੇ, ਇੱਕ ਵੀ ਕੈਂਡੀਡੇਟ ਇੱਥੇ ਨਹੀਂ ਵੜਿਆ ਵੋਟ ਮੰਗਣ ਵਾਸਤੇ। ਉਹਨੂੰ ਪਤਾ ਛਿੱਤਰ ਵੱਜਣੇ ਨੇ ਜਿਹੜਾ ਵੀ ਇੱਥੇ ਗਿਆ ਵੋਟ ਮੰਗਣ ਵਾਸਤੇ।
ਜਿਹੜਾ ਹੁਣ ਉੱਥੇ ਆ ਵੀ ਗਿਆ ਵੋਟ ਮੰਗਣ ਤਾਂ ਕੀ ਕਿਸ ਤਰ੍ਹਾਂ ਦਾ?
ਉਹਨੂੰ ਇਹਨੂੰ ਗਟਰ ਦੇ ਢੱਕਣ ਖੋਲ ਕੇ ਵਿਖਾਵਾਂਗੇ ਵੀ ਆਹ ਵੇਖ ਲੈ, ਪਹਿਲੇ ਗਟਰ ਦੇ ਢੱਕਣ ਵਿਖਾਵਾਂਗੇ ਜੀ, ਆਹ ਵੇਖ ਲਵੋ ਜੀ।
ਇਹ ਕਹਾਂਗੇ, ਹੋਰ ਕੀ ਦਿਆਂਗੇ ਜੀ? ਇਹ ਵੇਖੋ, ਇਹ ਬੱਚੇ ਦੀ ਸਕੂਲ ਜਾਣ ਦੀ ਉਮਰ ਹੈਗੀ ਆ। ਇਹ ਵੇਖੋ, ਇਹ ਸਕੂਲ ਜਾਣ ਦੀ ਉਮਰ ਆ, ਬੱਚਾ ਵੇਖੋ ਬਾਲਟੀ ਪਾਣੀ ਦੀ ਫੜ ਕੇ ਤੇ ਤੁਰਿਆ ਆਉਂਦਾ ਵਾ ਪਾਣੀ ਲੱਭਣ ਵਾਸਤੇ ਜੀ। ਕੀ ਕਰੇਗਾ ਇੱਥੇ ਬੰਦਾ ਜੀ?
ਮੇਰਾ ਨਾਮ ਹੈ ਅਰਪਣ ਤੇ 10 ਦਿਨ ਹੋ ਗਏ ਆ ਆਪਾਂ ਸੰਤੋਖਸਰ ਵਿੱਚ ਨਾ ਜਾਂਦੇ ਆ। ਹਾਂ, ਤੇ ਸਾਡੇ ਘਰ ਵਿੱਚ ਇੰਨਾ ਗੰਦਾ ਪਾਣੀ ਆਉਂਦਾ ਹੈਗਾ ਵਾ ਕਿ ਆਪਾਂ ਕਿੰਨੇ ਦਿਨ ਹੋ ਗਏ ਆਪਾਂ ਡਾਕਟਰ ਕੋਲ ਜਾਂਦੇ ਆ। ਹਾਂ, ਤੇ ਗਟਰਾਂ ਵਿੱਚੋਂ ਸੀਵਰੇਜ ਵਾਲਾ ਪਾਣੀ ਆਉਂਦਾ, ਟੂਟੀਆਂ ਵਿੱਚ ਸਾਰੇ ਪਾਸੇ ਗੰਦਾ ਪਾਣੀ ਆਉਂਦਾ, ਆਪਾਂ ਬਿਮਾਰ ਹੁੰਦੇ ਆ।
ਤੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਇਸ ਬਾਰੇ ਕੋਈ?
ਨਹੀਂ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਨੂੰ ਤੁਸੀਂ?
ਆਪਾਂ ਸਰਕਾਰ ਨੂੰ ਕਹਿੰਦੇ ਹੈਗੇ ਕਿ ਸਾਡੇ ਘਰ ਪਾਣੀ ਭੇਜ ਦਿਓ।
ਇਲਾਕਾ ਦੋਸਤੋ, ਸਾਰਾ ਮਹੱਲਾ ਇਕੱਠਾ ਹੈ, ਕੀ ਮੁਸ਼ਕਲ ਆ ਰਹੀ ਹੈ?
ਮੈਂ ਸਿਮਰਨ ਬੋਲਦੀ ਆ।
ਹਾਂਜੀ।
ਸ਼ੇਰਾ ਦੇ ਗੇਟ ਤੋਂ, ਕਿਰਪਾ ਰਾਮ ਦੀ ਹਵੇਲੀ ਦੇ ਲਾਗੇ।
ਹਾਂਜੀ, ਕੀ ਮੁਸ਼ਕਲ ਹੈ ਜੀ ਅੱਜ ਸਾਰਾ ਮਹੱਲਾ ਇਕੱਠਾ?
ਨਾ ਤੇ ਪਾਣੀ ਆ ਰਿਹਾ, 10 ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ। ਅਸੀਂ ਆਪਣੇ ਬੱਚੇ ਵੀ ਘਰੋਂ ਕੱਢੇ ਆ। ਸਾਡੇ ਬੰਦੇ ਪਾਣੀ ਮੰਗਦੇ, ਅਸੀਂ ਪਾਣੀ ਕਿੱਥੋਂ ਦਈਏ? ਬਾਹਰੋਂ ਖਪੇ ਦੱਬੇ ਇਹਨਾਂ ਨੇ ਆਣਾ, ਕਿੱਥੋਂ ਦਈਏ ਪਾਣੀ? ਹੁਣ ਵੀ ਕਹਿੰਦੇ ਮੈਨੂੰ ਪਾਣੀ ਦਿਓ, ਤੇ ਪਾਣੀ ਕਿੱਥੋਂ ਦੇ? ਘਰ ਪਾਣੀ ਹੋਏਗਾ ਤੇ ਦੇਵਾਂਗੇ ਨਾ। ਸਾਨੂੰ 10 ਦਿਨ ਹੋ ਗਏ ਅਸੀਂ ਪਾਣੀ ਦੇ ਤਰਲੇ ਮਾਰਨ ਦੇ, ਨਾ ਤੇ ਮੋਟਰ ਨਾਲ ਆਂਦਾ, ਨਾ ਉੱਦਾਂ ਆਂਦਾ।
10 ਦਿਨ ਤੋਂ ਪਾਣੀ ਨਹੀਂ ਆ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਰੋਟੀ ਪਾਣੀ ਤੋਂ ਔਖੇ ਹੋਏ ਸੀ।
ਸਰਕਾਰ ਤੇ ਬੜੇ ਬੜੇ ਵੱਡੇ ਵੱਡੇ ਦਾਅਵੇ ਕਰਦੀ, ਤੁਹਾਨੂੰ ਕੀ ਲੱਗਦਾ ਜੀ?
ਸਰਕਾਰ ਨੇ ਦਾਅਵੇ ਕਰੀ ਜਾਣੇ ਬਸ, ਮੈਂ ਤਾਂ ਵਾ ਜੇ ਪੂਰੇ ਕਰੇ ਤੇ।
ਤੁਹਾਡੇ ਇੱਥੇ ਮੌਕੇ ਤੇ ਕੋਈ ਅਫਸਰ ਜਾਂ ਕੋਈ ਵੇਖਣ ਨਹੀਂ ਆਇਆ, ਮੌਕਾ ਨਹੀਂ ਵੇਖਣ ਆਇਆ?
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਵੜਦਾ ਇੱਥੇ। ਜਿਹੜਾ ਵੀ ਆਏਗਾ ਆਪਣੀ ਬੇਇੱਜ਼ਤੀ ਹੀ ਕਰਾ ਕੇ ਜਾਏਗਾ, ਤੇ ਅਸੀਂ ਕਿਸੇ ਨੂੰ ਕੁਛ ਨਹੀਂ ਦੇਣਾ। ਸ਼ਰਤ ਹੈਗੀ ਜੇ, ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਕੁਛ ਨਹੀਂ ਦੇਣਾ।
ਮੇਰਾ ਨਾਮ ਸੋਨੀਆ ਵਾ।
ਹਾਂਜੀ।
ਇੱਥੇ ਨਾਲ ਹੀ ਬੱਕਰਵਾਨਾ ਬਾਜ਼ਾਰ, ਮੰਤਾ ਸਿੰਘ ਹਵੇਲੀ ਹੈਗੀ ਹੈ ਖਾੜੇ ਵਾਲਿਆਂ ਦੀ, ਅਸੀਂ ਉੱਥੇ ਰਹਿੰਦੇ ਹਾਂ। ਸਾਡੇ ਉੱਥੇ ਕੁਝ ਘਰ ਇੱਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ। ਸਾਨੂੰ ਪਾਣੀ ਦੀ ਇੰਨੀ ਕੁ ਤਿੱਲਕ ਆਈ ਹੋਈ ਆ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਹੱਦ ਤੋਂ ਵੱਧ ਅਸੀਂ ਔਖੇ ਹੈਗੇ ਆ। ਇਹ ਹਰ ਗਰਮੀ ਹੁੰਦਾ ਜੇ, ਆਪਾਂ SDO ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਾਂਦੇ ਆ, ਸਾਨੂੰ ਉਹ ਕਹਿ ਦਿੰਦੇ ਨੇ ਚਲ ਜਾਓ ਭੈਣ ਜੀ, ਘੜੀ ਨੂੰ ਪਾਣੀ ਆ ਜਾਊਗਾ, ਕੁਵੇਲੇ ਨੂੰ ਆ ਜਾਊਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੁੰਦੀ।
ਕੀ ਸਮਝਦੇ ਹੋ, ਕਿਉਂ ਨਹੀਂ ਸੁਣਵਾਈ ਹੁੰਦੀ, ਕੀ ਸਮਝਦੇ ਹੋ ਜੀ?
ਸਮਝਦੇ ਆ ਕੁੱਤੀ ਚੋਰ ਨੇ ਸਾਰੇ। ਜਿਹੜੀ ਸਰਕਾਰ ਬਹਿੰਦੀ ਹੈ ਉਹਦੇ ਤੋਂ ਪਿਓ ਦੀ ਪਿਓ ਬਹਿੰਦੀ ਹੈ, ਬਸ ਹੋਰ ਕੋਈ ਸਮਝ ਨਹੀਂ ਆਉਂਦੀ।
ਸਰਕਾਰ ਤਾਂ ਕਹਿੰਦੀ ਸਮਾਰਟ ਸਿਟੀ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਗਿਆ।
ਇਹ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਵੇਖਦੇ ਹੀ ਪਏ ਹੋ।
ਸਿਰ ਮਾਰ
ਥੋੜਾ ਜਿਹਾ ਅੱਗੇ ਆਓ, ਤੁਹਾਨੂੰ ਸਮਾਰਟ ਸਿਟੀ ਵਿਖਾਈਏ, ਆਓ।
ਸਰਕਾਰ ਨੇ ਤਾਂ ਬੜੇ ਵੱਡੇ ਵੱਡੇ ਦਾਅਵੇ ਕੀਤੇ, ਤੁਹਾਨੂੰ ਕੀ ਲੱਗਦਾ ਜੀ?
ਕੋਈ ਦਾਅਵੇ ਪੂਰੇ ਨਹੀਂ ਹੁੰਦੇ ਪਏ, ਜੋ ਮਰਜ਼ੀ ਕਰ ਲਓ, ਕੋਈ ਜਮਾਦਾਰ ਨਹੀਂ ਆਉਂਦਾ, ਕੁਛ ਨਹੀਂ। ਗਲੀਆਂ ਦੇ ਨਾਲੀ ਚ ਇੰਨਾ ਗੰਦ, ਪਾਣੀ ਇੰਨਾ ਗੰਦਾ ਪਾਣੀ।
ਕੂੜਾ ਕਿੰਨਾ ਗਾ।
ਚਲੋ ਸਾਨੂੰ ਕੋਈ ਪੈਸਾ ਧੇਲਾ ਮਿਲੇ ਜਾਂ ਨਾ ਮਿਲੇ, ਸਾਨੂੰ ਕੋਈ ਘਰ ਦੀ ਚੀਜ਼ ਮਿਲੇ ਨਾ ਮਿਲੇ, ਕਮ ਸੇ ਕਮ ਬੱਤੀ ਪਾਣੀ ਤੇ ਮਿਲੇ। ਜਿਹੜਾ ਸਾਡਾ ਹੱਕ ਹੈ ਉਹ ਤਾਂ ਸਾਨੂੰ ਮਿਲੇ।
ਸਰਕਾਰ ਕਹਿੰਦੀ ਇਹ ਬੱਤੀ ਫ੍ਰੀ ਕਰਤੀ ਹੈ ਜੀ।
ਫ੍ਰੀ ਕਰਤੀ, ਕਾਹਦੀ ਫ੍ਰੀ ਕਰਤੀ? ਉਹਨਾਂ ਕਿਹੜਾ ਬੱਤੀ ਕੱਟੀ ਜਾਂਦੇ ਨੇ।
ਫ੍ਰੀ ਕਰ ਦਿੱਤੀ ਬੱਤੀ, ਭੇਜਣੀ ਨਹੀਂ ਗੀ, ਫ੍ਰੀ ਕਰ ਦਿੱਤੀ।
ਨਹੀਂ, ਜੇ ਬੱਤੀ ਫ੍ਰੀ ਕਰਤੀ ਤਾਂ ਲੈਣਾ। ਤੁਹਾਨੂੰ ਇਹ ਵੀ ਕਹਿਣੇ ਚਾਹਾਂਗੇ ਕਿ ਚਲੋ ਇੱਥੇ ਤੇ ਸੀਵਰੇਜ ਦਾ ਆਂਦਾ ਨਾ, ਜਦੋਂ ਮੀਂਹ ਆ ਜਾਂਦਾ ਹੈ, ਸਾਡੀ ਜਿਹੜੀ ਹਵੇਲੀ ਹੈ ਨਾ, ਸਾਡੇ ਘਰ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਮੀਂਹ ਨਾ ਆਵੇ। ਉਹਦੀ ਵਜ੍ਹਾ ਤੁਸੀਂ ਪੁੱਛੋਗੇ ਕਿਉਂ? ਕਿਉਂਕਿ ਸਾਡੇ ਬੈਕ ਪਾਣੀ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਹੈ ਕਿ ਸਾਡੇ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ, ਤੇ ਉਹੀ ਗੰਦਾ ਪਾਣੀ ਰੇਤ ਵਾਲਾ, ਤੇ ਉਹੀ ਬਿਮਾਰੀਆਂ, ਸਭ ਕੁਝ ਉਹੀ ਕੁਝ ਚੱਲਦਾ ਪਿਆ।